ਲਹਿਰਾ ਗਾਗਾ ਸ਼ਹਿਰ ਦੇ ਅਤੀ ਨੇੜੇ ਲਹਿਰਾ ਸੁਨਾਮ ਮੁੱਖ ਮਾਰਗ ਤੋਂ ਲੰਘਦੀ ਘੱਗਰ ਬ੍ਰਾਂਚ ਨਹਿਰ ਦੇ ਵਿੱਚ ਪੰਦਰਾਂ ਫੁੱਟ ਪਾੜ ਪੈ ਜਾਣ ਦੇ ਕਾਰਨ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਸ ਨਹਿਰ ਦੀ ਡੂੰਘਾਈ ਲਗਭਗ ਅੱਠ ਫੁੱਟ ਦੇ ਕਰੀਬ ਹੈ। ਸ਼ਹਿਰ ਨਿਵਾਸੀਆਂ ਦੇ ਵਿੱਚੋਂ ਗੁਰਪ੍ਰੀਤ ਸਿੰਘ ਸਮੇਤ ਹੋਰਨਾਂ ਨੇ ਵੀ ਦੱਸਿਆ ਹੈ ਕਿ ਇਸ ਦੇ ਵਿੱਚ ਕੱਲ ਸ਼ਾਮ ਨੂੰ ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਛੱਡਿਆ ਗਿਆ, ਜੋ ਕਿ ਪੁਲਾਂ ਦੇ ਨਾਲ ਖਹਿ ਕੇ ਲੰਘ ਰਿਹਾ ਹੈ, ਜਿਸ ਦੇ ਨਾਲ ਕਾਠ ਪੁਲ ਦੇ ਕੋਲ ਰੇਲ ਗੱਡੀਆਂ ਵੀ ਬਹੁਤ ਹੀ ਧੀਮੀ ਰਫ਼ਤਾਰ ਦੇ ਵਿੱਚ ਲੰਘ ਰਹੀਆਂ ਹਨ, ਜਿਸ ਦੇ ਨਾਲ ਕਾਰਨ ਨਹਿਰ ਇਸ ਪਾਣੀ ਨੂੰ ਨਹੀਂ ਓਟ ਸਕੀ ਅਤੇ ਪਾੜ ਪੈ ਗਿਆ।
ਕੀ ਨਾਮ ਹੈ ਜੀ?
ਅ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਐਸਡੀਓ ਇਰੀਗੇਸ਼ਨ ਦਿਆਲਪੁਰਾ।
ਸਰ, ਜਿਹੜਾ ਇਹ ਪਾੜ ਪਿਆ ਕਿੱਥੇ ਜੇ ਪਿਆ ਹੈਗਾ ਤੇ ਕਿੰਨਾ ਕੁ ਵੱਡਾ ਪਾੜ ਹੈਗਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਰੋਕਣ ਲਈ?
ਇਹ ਇਹ ਪਾੜ ਜੀ ਲਹਿਰੇ ਤੋਂ ਅਰਾਊਂਡ ਦੋ ਕਿਲੋਮੀਟਰ ਦੂਰ ਡਾਊਨਸਟ੍ਰੀਮ ਹੋਇਆ ਐਂਡ ਕੋਈ ਜ਼ਿਆਦਾ ਨਹੀਂ ਹੈ, ਲਗਭਗ ਪੰਦਰਾਂ ਕੁ ਫੁੱਟ ਦਾ ਪਾੜ ਹੈ ਹਾਲੇ। ਤੇ ਅਸੀਂ ਜੇਸੀਬੀ ਮੌਕੇ ਤੇ ਆ ਗਈ ਹੈ, ਬੈਗ ਭਰ ਰਹੇ ਹਾਂ। ਅਸੀਂ ਹੋਪਸ ਹੋ ਕਿ ਅਸੀਂ ਬਹੁਤ ਛੇਤੀ ਇਹਨੂੰ ਪਲੱਗ ਕਰ ਦਾਂਗੇ।
ਸਰ, ਕਦੋਂ ਪਾਣੀ ਛੱਡਿਆ ਗਿਆ ਸੀ ਇਹਦੇ ਵਿੱਚ ਕੋਈ ਪਤਾ?
ਪਾਣੀ ਇਸ ਨਹਿਰ ਦੇ ਵਿੱਚ ਲਗਭਗ ਕੱਲ ਸ਼ਾਮ ਨੂੰ ਆਇਆ ਸੀ ਜੀ। ਪਾਣੀ ਇੱਕੋ ਦਮ ਜ਼ਿਆਦਾ ਆ ਜਾਣ ਕਰਕੇ ਮਤਲਬ ਇੱਕ ਵਾਰ ਹੋ ਗਿਆ। ਅਸੀਂ ਪਰ ਇੰਤਜ਼ਾਮ ਕਰ ਰਹੇ ਹਾਂ।
ਸਰ, ਇਹ ਪਾਣੀ ਜਾ ਕਿੱਥੇ ਰਿਹਾ ਹੁਣ ਜਿਹੜਾ ਪਾੜ ਪਿਆ, ਇਹਦਾ ਨੁਕਸਾਨ ਕੋਈ ਹੋਇਆ ਹੋਵੇ ਜਾਂ ਇਹਨੂੰ?
ਨਹੀਂ, ਇਹ ਨਹਿਰ ਦੇ ਹੀ, ਇਹਦੇ ਨਾਲ ਨਹਿਰ ਦੀ ਜ਼ਮੀਨ ਹੈ, ਜਿਹੜੇ ਖਤਾਨ ਨੇ ਉਹਨਾਂ ਵਿੱਚ ਹੀ ਜਾ ਰਿਹਾ। ਕੋਈ ਨੁਕਸਾਨ ਹਾਲੇ ਤੱਕ ਤਾਂ ਕੋਈ ਦਿਖਿਆ ਨਹੀਂ ਇਹਦੇ ਵਿੱਚ।
ਸਰ, ਇਹਨੂੰ ਪਲਗੜ ਕਰਨ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਬੰਦ ਕਰਨ ਲਈ?
ਪਲੱਗ ਕਰਨ ਲਈ ਆਪਾਂ ਜਿਹੜੇ ਜੇਸੀਬੀ ਮੌਕੇ ਤੇ ਆ ਰਹੀ ਹੈ, ਦੇਖੋ ਤੁਸੀਂ ਚਗਲੀ ਹੋਈ ਹੈ, ਬੈਗ ਭਰੀ ਜਾਂਦੇ ਆ, ਮਿੱਟੀ ਦੇ ਥੱਲੇ ਲਾ ਕੇ ਪਲੱਗ ਕਰਾਂਗੇ ਜੀ ਇਹਨੂੰ ਛੇਤੀ ਤੋਂ ਛੇਤੀ।
ਪਰ ਨਹਿਰ ਦੇ ਕਈ ਹਿੱਸੇ ਇੱਦਾਂ ਦੇ ਨੇ ਜਿੱਥੇ ਹਜੇ ਤੱਕ ਉਹਨੂੰ ਪੂਰਿਆ ਨਹੀਂ ਗਿਆ, ਜਿਸ ਤਰ੍ਹਾਂ ਜਿੱਥੇ ਆਪਾਂ ਖੜ੍ਹੇ ਹਾਂ ਉਸ ਏਰੀਏ ਦੇ ਉੱਤੇ ਵੀ ਦੇਖੋ ਪ- ਪਿੱਛੇ ਪਾੜ ਪੈਣ ਵਾਲਾ ਹੈਗਾ, ਤਾਂ ਉਹਦੇ ਲਈ
ਹਾਂਜੀ, ਨਹਿਰ ਕਾਫੀ ਪੁਰਾਣੀ ਹੈ ਜੀ, ਅਰਾਊਂਡ ਚਾਲੀ ਸਾਲ ਹੈ ਪੁਰਾਣੀ, ਤੇ ਇਹਨੂੰ ਨਵੀਂ ਬਣਾਉਣ ਦੀ ਤਜਵੀਜ਼ ਹੈ, ਇਹਦਾ ਪ੍ਰੋਜੈਕਟ ਵਿਚਾਰ ਅਧੀਨ ਹੈ। ਨਵੀਂ, ਸਾਰੀ ਨਵੀਂ ਹੀ ਬਣੇਗੀ ਇਹ।
ਮਹਿਕਮੇ ਵੱਲੋਂ ਇਹਦੇ ਗੌਰ ਕੀਤੀ ਜਾਂਦੀ ਹੈ ਵੀ ਥਾਂ ਥਾਂ ਤੇ ਖੱਡੇ ਵਗੈਰਾ,
ਹਾਂਜੀ ਹਾਂਜੀ ਪੂਰਾ ਨਵਾਂ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਇਹ ਦਿੱਤਾ ਗਿਆ ਜੀ, ਨਵੇਂ ਪ੍ਰੋਜੈਕਟ, ਨਵੀਂ ਬਣੂਗੀ ਜੀ ਸਾਰੀ ਨਹਿਰ।
ਔਰ ਜੇਕਰ ਐਮਰਜੈਂਸੀ ਕੋਈ ਹੋਰ ਹਾਲਾਤ ਇੱਦਾਂ ਦੇ ਪੈਦਾ ਹੁੰਦੇ ਨੇ ਤਾਂ।
ਫਿਰ ਸਾਡੇ ਕੋਲ ਜੀ ਮੌਕੇ ਤੇ ਜੇਸੀਬੀ ਤੇ ਬੈਗਸ ਵਗੈਰਾ ਹੈਗੇ ਨੇ। ਹਾਂਜੀ, ਪਹਿਲਾਂ ਵੀ ਚੱਲਦੀ ਆਈ ਹੈ, ਹੁਣ ਵੀ ਚੱਲੂਗੀ। ਇਹ ਤਾਂ ਚਲੋ ਹੁਣ ਮਤਲਬ ਕੁਦਰਤ ਹੈ, ਕਈ ਵਾਰੀ ਜੜ੍ਹਾਂ ਵਗੈਰਾ ਕਰਕੇ।
ਸਰ, ਇਹਨੂੰ ਪਾਣੀ ਬੰਦ ਅ, ਕਦੋਂ ਤੱਕ ਹੋ ਸਕਦਾ ਜਾਂ ਕੋਈ ਪਾਣੀ ਦੀ ਲੋੜ ਹੈਗੀ ਆ ਹੁਣ ਖੇਤਾਂ ਨੂੰ?
ਪਾਣੀ ਦੀ ਲੋੜ ਹੈ ਜੀ, ਪਾਣੀ ਦੀ ਲੋੜ ਹੈ ਝੋਨੇ ਵਿੱਚ, ਤਾਂ ਇਹਦੇ ਕਰਕੇ ਮਤਲਬ ਇੰਨੀ ਛੇਤੀ ਅਸੀਂ ਬੰਦ ਤਾਂ ਨਹੀਂ ਕਰ ਨਹੀਂ ਸਕਦੇ ਇਹਨੂੰ, ਪਰ ਹਾਂ ਪਿੱਛੋਂ ਅਸੀਂ ਰਿਡਕਸ਼ਨ ਲਈ ਹੋਈ ਹੈ, ਜਿੰਨੀ ਛੇਤੀ ਰਿਡਕਸ਼ਨ ਆ ਜਾਊਗੀ ਉਨੀ ਛੇਤੀ ਘੱਟ ਜੂਗਾ ਜੀ ਪਾਣੀ।
ਅ, ਸਰ, ਜਿਹੜੇ ਅ, ਨਹਿਰ ਟੁੱਟੀ ਹੈਗੀ ਹੈ, ਕਿੱਥੇ ਟੁੱਟੀ ਹੈ, ਕਿਸ ਤਰ੍ਹਾਂ ਦਾ ਅ, ਪ੍ਰਬੰਧ ਕੀਤਾ ਜਾ ਰਿਹਾ ਬੰਦ?
ਇਹ ਜੀ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ, ਇਹਦੇ 'ਚ ਅੱਜ ਪਾਣੀ ਕਾਫੀ ਜ਼ਿਆਦਾ ਹੈ ਅਤੇ ਇਹ ਲਹਿਰੇ ਤੋਂ ਜਦੋਂ ਆਪਾਂ ਗਾਗੇ ਵੱਲ ਨੂੰ, ਕੋਟਲੇ ਵੱਲ ਨੂੰ ਜਾਂਦੇ ਹਾਂ, ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਖੱਡ ਟਾਈਪ ਪਿਆ ਸੀ ਪਾੜ, ਸਾਡੀ ਪੁਲਿਸ ਪਾਰਟੀ ਪਹੁੰਚ ਗਈ ਸੀ ਅਤੇ ਹੁਣ ਥੋੜ੍ਹਾ ਪਾੜ ਵੱਡਾ ਪੈ ਗਿਆ ਅਤੇ ਨਹਿਰੀ ਵਿਭਾਗ ਨੂੰ ਇਨਫੋਰਮ ਕੀਤਾ ਜਾ ਚੁੱਕਿਆ ਅਤੇ ਉਹਨਾਂ ਦੀ ਜੇ ਸੀ ਬੀ ਆ ਗਈ ਹੈ ਅਤੇ ਉਹ ਐਫਰਟਸ ਕਰ ਰਹੇ ਨੇਗੇ, ਜਲਦੀ ਇਹ ਪੂ ਜਿਹੜਾ ਪਾੜ ਪਿਆ ਇਹਨੂੰ ਪੂਰਿਆ ਜਾਊਗਾ।
ਸਰ, ਅ, ਕਿੰਨੇ ਕੁ ਫੁੱਟ ਦਾ ਪਾੜ ਜਿਹੜਾ ਲੱਗ ਰਿਹਾ ਹੈਗਾ?
ਦੇਖੋ, ਹੁਣ ਇਹ ਕਰੀਬ ਬਾਰਾਂ ਤੇਰਾਂ ਫੁੱਟ ਦਾ ਪਾੜ ਪੈ ਚੁੱਕਿਆ ਜੀ।